ਸੋ jassi ਜੀ ਨੇ ਦੋ ਗੀਤ ਗਾਏ ਸੀਗੇ guru ਉਸਤਤ ਵਿੱਚ, guru ਸਾਹਿਬਾਂ ਦੀ ਮਹਿਮਾ ਦੇ ਵਿੱਚ, gurbani ਨਹੀਂ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਕਿਸੇ ਨੂੰ ਵੀ ਮੰਦਾ ਚੰਗਾ ਨਾ ਕਹੋ, ਉਸ ਵਿੱਚ ਕੋਈ ਕਸੂਰਵਾਰ ਨਹੀਂ। ਜੇ ਕੋਈ ਕਸੂਰਵਾਰ ਹਾਂ ਤਾਂ ਮੈਂ ਹਾਂ, ਕਿਉਂਕਿ jassi ਨੂੰ ਮੈਂ ਮਜਬੂਰ ਕੀਤਾ ਗਾਉਣ ਵਾਸਤੇ। ਜੇ ਕੋਈ ਸਜ਼ਾ ਬਣਦੀ ਹੈ, ਮੈਨੂੰ ਤੁਸੀਂ ਸਜ਼ਾ ਦਿਓ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ। ਸ੍ਰੀ akal takht sahib ਦੇ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕੁਝ ਵੀ ਐਸਾ ਨਹੀਂ ਕਿਹਾ ਕਿ ਜਿਸ ਦੇ ਨਾਲ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਅਪਸ਼ਬਦ ਬੋਲੀਏ। ਉਹਨਾਂ ਨੇ ਜਿਹੜੀ ਗੱਲ ਆਖੀ, ਉਹ ਸਿੱਖ ਰਹਿਤ ਮਰਿਆਦਾ ਅਨੁਸਾਰ ਕਹੀ ਹੈ। ਜਦੋਂ ਕੋਈ ਆਪਣੀ ਰਚਨਾ ਗਾਉਂਦਾ ਹੈ, ਉਸ ਨੂੰ ਅਸੀਂ guru ਬਾਣੀ ਨਹੀਂ ਕਹਿ ਸਕਦੇ, ਭਗਤ ਬਾਣੀ ਨਹੀਂ ਕਹਿ ਸਕਦੇ। ਕਵੀਆਂ ਦੀ ਲਿਖੀ ਹੋਈ ਜਿਹੜੀ ਹੈ ਨਾ, guru ਉਸਤਤ ਵਿੱਚ ਜੋ ਵੀ ਲਿਖਿਆ ਉਹਨਾਂ ਨੇ, ਉਸ ਨੂੰ ਅਸੀਂ ਕਵਿਤਾ ਕਹਿ ਦਿੰਦੇ ਹਾਂ, ਉਸ ਨੂੰ ਅਸੀਂ ਗੀਤ ਕਹਿ ਦਿੰਦੇ ਹਾਂ।
ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਸਮਾਗਮਾਂ ਦੌਰਾਨ ਟੋਪੀ ਲਾਹ ਕੇ ਬੁਰਸ਼ਿਆਂ ਉੱਤੇ ਟੰਗਣ ਦਾ ਵਿਵਾਦ ਹਲੇ ਰੁਕਿਆ ਵੀ ਨਹੀਂ ਸੀ ਕਿ ਅੱਜ ਗਾਇਕ jasbir jassi ਵਾਲਾ ਮੁੱਦਾ ਉੱਠ ਖੜ੍ਹਾ ਹੋਇਆ। ਸੰਸਾਰ ਪ੍ਰਸਿੱਧ ਕੀਰਤਨੀਏ ਰਾਗੀ bhai harjinder singh srinagar ਵਾਲਿਆਂ ਦੇ ਪਿੰਡ ਵਿਖੇ ਗਾਇਕ jassi ਨੇ ਦੋ ਧਾਰਮਿਕ ਗੀਤ ਗਾਏ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੌਰਾਨ ਭਗਵੰਤ ਮਾਨ ਸਰਕਾਰ ਨੂੰ ਇੱਕ ਤਰ੍ਹਾਂ ਦੀ ਚੇਤਾਵਨੀ ਦੇਣ ਤੋਂ ਬਾਅਦ ਸ੍ਰੀ akal takht sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗਾਇਕ jasbir jassi ਦੇ ਇਹ ਧਾਰਮਿਕ ਸ਼ਬਦ ਗਾਉਣ ਉੱਤੇ ਇਤਰਾਜ਼ ਜਤਾਇਆ। ਰਹਿਤ ਮਰਿਆਦਾ ਦੀ ਰੋਸ਼ਨੀ ਵਿੱਚ ਉਹਨਾਂ ਆਖਿਆ ਕਿ ਗਾਇਕ jassi ਨੇ ਸਿੱਖ ਧਰਮ ਦੀ ਪਵਿੱਤਰਤਾ ਦਾ ਉਲੰਘਣ ਕੀਤਾ ਹੈ। ਜਥੇਦਾਰ ਗੜਗੱਜ ਨੇ ਕਿਹਾ ਕਿ ਸਿਰਫ ਇੱਕ ਸੱਚਾ ਸਿੱਖ ਹੀ gurbani ਦਾ ਪਾਠ ਅਤੇ kirtan ਕਰ ਸਕਦਾ ਹੈ। ਇਸ ਮੁੱਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਵਾਬ ਵੀ ਸਾਹਮਣੇ ਆ ਗਿਆ ਅਤੇ bhai harjinder singh srinagar ਵਾਲਿਆਂ ਨੇ ਵੀ ਸਥਿਤੀ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਆਖਿਆ ਕਿ ਇਸ ਮੁੱਦੇ ਉੱਤੇ ਵਿਵਾਦ ਹੋਰ ਨਹੀਂ ਵਧਣਾ ਚਾਹੀਦਾ, ਨਾ ਹੀ ਸ੍ਰੀ akal takht sahib ਦੇ ਜਥੇਦਾਰ ਬਾਰੇ ਕੁਝ ਵੀ ਬੋਲਣਾ ਚਾਹੀਦਾ, ਕਿਉਂਕਿ ਉਹਨਾਂ ਰਹਿਤ ਮਰਿਆਦਾ ਦੀ ਜੋ ਗੱਲ ਕੀਤੀ ਉਹ ਆਪਣੀ ਥਾਂ ਉੱਤੇ ਸਹੀ ਹੈ ਤੇ ਜੋ ਗਾਇਕ jassi ਨੇ ਗਾਇਆ ਉਹ ਕਿਸੇ ਦੇ ਲਿਖੇ ਧਾਰਮਿਕ ਗੀਤ ਸਨ। ਫੇਰ ਵੀ ਜੇਕਰ ਕੋਈ ਦੋਸ਼ੀ ਠਹਿਰਾਉਣਾ ਹੈ ਤਾਂ ਉਹ ਖੁਦ ਦੋਸ਼ੀ ਨੇ, ਜਿਨ੍ਹਾਂ ਨੇ jassi ਨੂੰ ਇਹ ਗਾਉਣ ਲਈ ਮਜਬੂਰ ਕੀਤਾ ਸੀ। ਜਦੋਂ bhai harjinder singh srinagar ਵਾਲਿਆਂ ਨੇ ਸਾਰਾ ਜ਼ਿੰਮਾ ਆਪਣੇ ਸਿਰ ਸੁੱਟ ਲਿਆ ਤਾਂ ਗਾਇਕ jasbir jassi ਤੋਂ ਵੀ ਰਿਹਾ ਨਾ ਗਿਆ। jassi ਨੇ ਆਖਿਆ ਕਿ ਉਹ ਸਿਆਸੀ ਅਤੇ ਧਾਰਮਿਕ ਮੁੱਦਿਆਂ ਉੱਤੇ ਕਦੇ ਗੱਲ ਨਹੀਂ ਕਰਦੇ, ਸਗੋਂ ਇਹਨਾਂ ਦੋਹਾਂ ਮੁੱਦਿਆਂ ਤੋਂ ਗੱਲ ਕਰਨ ਤੋਂ ਟਾਲਾ ਹੀ ਵੱਟਦੇ ਨੇ। ਪਰ ਇਸ ਮੁੱਦੇ ਉੱਤੇ ਜਦੋਂ bhai harjinder singh ਨੇ ਸਾਰਾ ਕੁਝ ਆਪਣੀ ਝੋਲੀ ਪਾ ਲਿਆ ਤਾਂ ਉਹਨਾਂ ਨੂੰ ਬੋਲਣਾ ਪੈ ਰਿਹਾ ਹੈ। ਗਾਇਕ jassi ਨੇ ਆਖਿਆ ਕਿ ਅਜਿਹੇ ਬੇਲੋੜੇ ਵਿਵਾਦਾਂ ਤੋਂ ਬਚਣਾ ਚਾਹੀਦਾ ਹੈ, ਸਾਨੂੰ ਘਰ ਵਿੱਚ ਲੜਾਈ ਨਹੀਂ ਪਾਉਣੀ ਚਾਹੀਦੀ। ਇਸ ਨਾਲ ਡੇਰਿਆਂ ਵਾਲੇ, ਕਬਰਾਂ ਵਾਲੇ ਅਤੇ ਸਿੱਖੀ ਦਾ ਨੁਕਸਾਨ ਕਰਨ ਵਾਲੇ ਅਜਿਹੇ ਹੋਰ ਲੋਕਾਂ ਨੂੰ ਸ਼ਹਿ ਮਿਲਦੀ ਹੈ। ਗਾਇਕ jassi ਨੇ ਆਖਿਆ ਕਿ ਉਸਨੇ ਨਾ gurbani ਦਾ ਪਾਠ ਕੀਤਾ, ਨਾ ਹੀ kirtan ਕੀਤਾ, ਉਸਨੇ ਤਾਂ ਕਵੀਆਂ ਦੀ ਕਵਿਤਾ ਅਤੇ ਧਾਰਮਿਕ ਗੀਤ ਗਾਏ ਨੇ। bhai harjinder singh ਅਤੇ ਗਾਇਕ jassi ਦੀ ਨੇੜਤਾ ਕਿਸੇ ਤੋਂ ਗੁੱਝੀ ਨਹੀਂ। ਦੋਵੇਂ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਨੇ ਅਤੇ ਦੋਹਾਂ ਦਾ ਖੇਤਰ ਸੰਗੀਤ ਅਤੇ ਸੁਰਾਂ ਨਾਲ ਜੁੜਿਆ ਹੋਇਆ ਹੈ। ਤੁਸੀਂ ਕਈ ਵਾਰ ਇਹਨਾਂ ਦੋਹਾਂ ਦੀਆਂ ਵੀਡੀਓ ਵੀ ਦੇਖੀਆਂ ਹੋਣਗੀਆਂ, ਜਿਨ੍ਹਾਂ ਤੋਂ ਇਹਨਾਂ ਦੀ ਸਾਂਝ, ਪਿਆਰ ਅਤੇ ਸਤਿਕਾਰ ਦੀ ਝਲਕ ਮਿਲਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਤਾਂ ਸਿੰਘ ਸਾਹਿਬਾਨ ਵੱਲੋਂ ਅਗਾਹ ਕਰਨ ਅਤੇ ਟਕਰਾਅ ਪੈਦਾ ਹੋਣ ਕਰਕੇ ਪਹਿਲਾਂ ਹੀ ਤਪੇ ਬੈਠੇ ਸਨ। ਉਹਨਾਂ ਵੀ ਇਸ ਮੁੱਦੇ ਉੱਤੇ ਨਿਸ਼ਾਨਾ ਸਿੱਧਿਆ ਅਤੇ ਆਪਣੇ ਵੱਲੋਂ ਕੋਈ ਕਸਰ ਬਾਕੀ ਨਹੀਂ ਛੱਡੀ। ਉਹਨਾਂ ਤਾਂ ਗੱਲ ਭਾਈ ਸਾਹਿਬ ਅਤੇ ਗਾਇਕ jassi ਤੋਂ ਵੀ ਅੱਗੇ ਦੀ ਕਰਤੀ ਫਰਮਾਨਾਂ ਨੂੰ ਲੈ ਕੇ। ਇੱਥੋਂ ਤੱਕ ਕਹਿ ਗਏ ਕਿ ਪਤਿਤ ਸਿੱਖ ਜਾਂ ਸਹਿਜਧਾਰੀਆਂ ਉੱਤੇ ਫਿਰ ਮੱਥਾ ਟੇਕਣ ਉੱਤੇ ਵੀ ਪਾਬੰਦੀ ਲਾ ਦਿਓ ਅਤੇ ਉਹਨਾਂ ਦੇ ਰੁਪਏ ਚੜਾਉਣ ਉੱਤੇ ਵੀ ਪਾਬੰਦੀ ਲਾ ਦਿਓ। ਭਗਵੰਤ ਮਾਨ ਨੇ ਕਿਹਾ ਕਿ ਪਤਾ ਨਹੀਂ ਕਿੱਥੋਂ ਰੋਜ਼ ਨਵੀਂ ਮਰਿਆਦਾ ਲਿਆ ਰਹੇ ਨੇ। ਵੀਡੀਓ ਵਿੱਚ ਤੁਹਾਨੂੰ bhai harjinder singh srinagar ਵਾਲਿਆਂ, ਗਾਇਕ ਜਸਬੀਰ jassi ਅਤੇ ਭਗਵੰਤ ਮਾਨ ਨੂੰ ਦਿਖਾਵਾਂਗੇ, ਦੱਸਾਂਗੇ ਕਿ ਉਹਨਾਂ ਇਸ ਮੁੱਦੇ ਉੱਤੇ ਕੀ ਪੱਖ ਰੱਖਿਆ ਅਤੇ ਉਹਨਾਂ ਦੇ ਕੀ ਵਿਚਾਰ ਨੇ। ਨਾਲ ਹੀ ਤੁਹਾਨੂੰ ਗਾਇਕ ਜਸਬੀਰ jassi ਦੇ ਉਹ dharmik ਗੀਤ ਵੀ ਸੁਣਾਵਾਂਗੇ ਜਿਨ੍ਹਾਂ ਕਰਕੇ ਇਹ ਵਿਵਾਦ ਸ਼ੁਰੂ ਹੋਇਆ। ਉਸ ਤੋਂ ਬਾਅਦ ਉਹ ਟੋਪੀਆਂ ਵਾਲੇ ਮੁੱਦੇ ਦੀ ਗੱਲ ਕਰਾਂਗੇ। ਕੋਈ ਸ਼ੱਕ ਨਹੀਂ ਕਿ ਗੁਰਦੁਆਰਾ ਸਾਹਿਬ ਵਿੱਚ ਟੋਪੀ ਪਾ ਕੇ ਨਹੀਂ ਜਾਣਾ ਚਾਹੀਦਾ, ਪਰ ਬਾਹਰ ਠੰਡ ਦੇ ਮੌਸਮ ਵਿੱਚ ਜੇਕਰ ਕੋਈ ਬੱਚਾ, ਬਜ਼ੁਰਗ, ਔਰਤ ਜਾਂ ਬੰਦਾ ਟੋਪੀ ਪਾ ਕੇ ਫਿਰ ਰਿਹਾ ਹੈ ਤਾਂ ਬੁਰਛਾਗਰਦੀ ਵੀ ਨਹੀਂ ਦਿਖਾਉਣੀ ਚਾਹੀਦੀ। ਇਸ ਨੂੰ ਲੈ ਕੇ ਵੀ ਵਿਵਾਦ ਚੱਲ ਰਿਹਾ ਹੈ। ਲੋਕ ਦੋ ਧਿਰਾਂ ਵਿੱਚ ਵੰਡੇ ਗਏ ਨੇ। ਵਿਦੇਸ਼ ਵਿੱਚ ਰਹਿੰਦੀ ਅਤੇ ਅਕਸਰ ਅਜਿਹੇ ਵਿਵਾਦਾਂ ਉੱਤੇ ਬੋਲਣ ਵਾਲੀ nancy grewal ਨੇ ਵੀ ਬੜੇ ਸਖਤ ਸ਼ਬਦਾਂ ਵਿੱਚ ਆਪਣੀ ਗੱਲ ਕਰਦਿਆਂ nihang ਸਿੰਘਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ। nancy grewal ਅਤੇ ਟੋਪੀਆਂ ਵਾਲੀ ਵੀਡੀਓ ਅਖੀਰ ਵਿੱਚ ਦਿਖਾਵਾਂਗੇ। ਪਹਿਲਾਂ ਦੇਖੋ akal takht sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਬਿਆਨ ਉੱਤੇ bhai harjinder singh srinagar wale, ਗਾਇਕ ਜਸਬੀਰ jassi ਅਤੇ ਮੁੱਖ ਮੰਤਰੀ ਭਗਵੰਤ ਮਾਨ ਕੀ ਬੋਲੇ।
ਪਿਛਲੇ ਦਿਨੀ ਮੇਰੇ ਪਿੰਡ ਵਿੱਚ, ਮੇਰਾ ਪਿੰਡ ਬੱਲੜਵਾਲ, ਜ਼ਿਲ੍ਹਾ ਗੁਰਦਾਸਪੁਰ, ਸਾਡੇ ਨੌਜਵਾਨ ਜਿਨ੍ਹਾਂ ਨੇ ਇੱਕ ਗੁਰਮਤਿ ਸਮਾਗਮ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਨਾਇਆ, ਉਸ ਵਿੱਚ ਸਾਡੇ ਪੰਜਾਬ ਦੇ singer jasbir jassi ਉਹ ਸ਼ਾਮਲ ਹੋਏ ਔਰ ਉਹਨਾਂ ਨੇ ਦੋ ਗੀਤ ਗਾਏ guru ਉਸਤਤ ਵਿੱਚ, ਜਿਹਨੂੰ ਕੁਝ ਲੋਕਾਂ ਨੇ ਇੱਕ ਮੁੱਦਾ ਬਣਾ ਲਿਆ ਤੇ ਬੜਾ ਚਰਚਾ ਚੱਲ ਰਿਹਾ। ਮੈਂ ਉਸ ਨਾਲ ਸੰਬੰਧਿਤ ਤੁਹਾਡੇ ਨਾਲ ਗੱਲ ਕਰਨੀ ਹੈ। ਵੈਸੇ ਤਾਂ ਮੈਂ ਕਦੇ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ, ਪਰ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਹ ਗੱਲ ਜਿਹੜੀ ਹੈ ਉਹਨੂੰ singh ਸਾਹਿਬ ਦੇ ਬਿਆਨ ਦੇ ਨਾਲ ਜੋੜ ਕੇ ਇੱਕ ਵੱਖਰੀ ਤਰ੍ਹਾਂ ਦਾ ਮੁੱਦਾ, ਮੰਦੇ ਚੰਗੇ ਸ਼ਬਦ ਜਿਹੜੇ ਹੈ ਉਹ ਕਹਿਣ ਦਾ ਲੋਕਾਂ ਨੂੰ ਮੌਕਾ ਮਿਲ ਗਿਆ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਸ੍ਰੀ akal takht sahib ਸਾਡਾ ਸਰਵ ਉੱਚ ਸਥਾਨ ਹੈ ਔਰ ਉਹ ਵੱਡਾ ਰੁਤਬਾ ਹੈ ਜਿਹੜਾ ਉੱਥੇ ਸੇਵਾਦਾਰ ਹੈ। singh ਸਾਹਿਬ ਜੀ ਨੇ ਕੁਝ ਵੀ ਐਸਾ ਨਹੀਂ ਕਿਹਾ ਜਿਸ ਨੂੰ ਮੁੱਦਾ ਬਣਾਇਆ ਜਾਵੇ। ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ gurbani kirtan ਜਿਹੜਾ ਹੈ ਉਹ sikh ਹੀ ਕਰ ਸਕਦਾ ਹੈ, ਔਰ ਮੈਂ ਵਿੱਚ ਇੱਕ ਹੋਰ ਸ਼ਬਦ ਜੋੜ ਦਿਆਂ, sikh ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਹੈ ਅੰਮ੍ਰਿਤਧਾਰੀ ਸਿੱਖ ਹੀ kirtan ਕਰ ਸਕਦਾ ਹੈ। ਸਿੱਖ ਰਹਿਤ ਮਰਯਾਦਾ ਵਿੱਚ ਇਹ ਸ਼ਬਦ ਲਿਖੇ ਹੋਏ ਹਨ ਔਰ ਸਿੰਘ ਸਾਹਿਬ ਨੇ ਇਸ ਵਿੱਚ ਕੁਝ ਵੀ ਕੁਤਾਹੀ ਵਾਲਾ ਕੋਈ ਸ਼ਬਦ ਨਹੀਂ ਕਿਹਾ। ਉਹਨਾਂ ਦੀ ਗੱਲ ਨੂੰ ਅਸੀਂ ਸਮਝਿਆ ਨਹੀਂ। ਇੱਕ ਸ਼ਬਦ ਹੈ gurbani, ਜਿਸ ਦਾ ਸੰਬੰਧ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਨਾਲ ਹੈ। ਇੱਕ ਹੈ ਭਗਤ ਬਾਣੀ, ਜਿਸ ਦਾ ਸੰਬੰਧ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ ਹੈ ਤੇ ਔਰ ਭਗਤਾਂ ਦੀ ਬਾਣੀ ਨਾਲ। ਜਿਹੜੇ ਭਗਤਾਂ ਦੇ ਮੁਖਾਰਬਿੰਦ ਤੋਂ ਉਚਾਰੀ ਗਈ ਬਾਣੀ, ਉਹ ਭਗਤ ਬਾਣੀ। ਜਿਹੜੇ ਗੁਰੂ ਸਾਹਿਬ ਦੀ ਮੁਖਾਰਬਿੰਦ ਤੋਂ ਉਚਾਰੀ ਗਈ, ਉਸ ਨੂੰ ਗੁਰੂ ਬਾਣੀ ਕਿਹਾ ਜਾਂਦਾ ਹੈ। ਜਿਹੜਾ ਸਿੰਘ ਸਾਹਿਬ ਉਹਨਾਂ ਨੇ ਸ਼ਬਦ ਵਰਤਿਆ, ਉਹ gurbani ਕਿਹਾ ਗਿਆ। ਗੁਰੂ ਦੀ ਬਾਣੀ ਜਿਹੜੀ ਹੈ, ਉਹ ਕੀਰਤਨੀਏ ਜਿਹੜੇ ਸਾਡੇ ਗੁਰਮਤਿ ਨਾਲ ਸੰਬੰਧਿਤ ਪ੍ਰਚਾਰਕ ਕੀਰਤਨੀਏ ਹਨ, ਉਹਨਾਂ ਦੀ ਗੱਲ ਕੀਤੀ। ਜਿੱਥੋਂ ਤੱਕ Jasbir jassi ਜੀ ਦਾ ਸਵਾਲ ਹੈ, ਜਸਬੀਰ ਜੀ ਗੀਤ ਨਹੀਂ ਗਾ ਰਹੇ ਸਨ, ਮੈਂ ਉਹਨਾਂ ਨੂੰ ਮਜਬੂਰ ਕੀਤਾ ਕਿ ਤੁਸੀਂ ਗਾਓ। ਗੁਰੂ ਉਸਤਤ ਵਿੱਚ ਇੱਕ ਤਾਂ ਗੀਤ ਲਿਖਿਆ ਹੋਇਆ ਸੀਗਾ ਸਾਡੇ ਬਹੁਤ ਪਿਆਰੇ ਪੰਥਕ ਢਾਡੀ ਤਰਲੋਚਨ ਸਿੰਘ ਭਮੱਦੀ ਹੋਰਾਂ ਦਾ। ਇੱਕ ਗੀਤ ਇੱਕ ਬੀਬਾ ਜੀ ਨੇ, ਕਿਸੇ ਬੇਟੀ ਨੇ ਲਿਖਿਆ, ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਉਸਤਤ ਵਿੱਚ ਸੀ। ਤੋ ਦੋਨੋਂ ਗੀਤ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਗਾਓ। ਹਾਲਾਂਕਿ jassi ਜੀ ਨੇ ਕਿਹਾ ਮੈਂ ਨਹੀਂ ਗਾਉਣਾ, ਪਰ ਮੈਂ ਉਹਨਾਂ ਨੂੰ ਮਜਬੂਰ ਕੀਤਾ। ਇਸ ਕਰਕੇ ਮੈਂ ਸਮਝਦਾ ਹਾਂ jassi ਨਹੀਂ ਕਸੂਰਵਾਰ, ਕਸੂਰਵਾਰ ਮੈਂ ਹਾਂ। ਮੈਂ ਇਸ ਕਰਕੇ ਵੀ ਬੇਨਤੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਿਉਂਕਿ ਜਦੋਂ ਵੀ ਕੋਈ ਐਸੀ ਗੱਲ ਹੁੰਦੀ ਹੈ, ਕੋਈ ਕਿਸੇ ਦੇ ਪੱਖ ਵਿੱਚ ਬੋਲਦਾ ਹੈ, ਕੋਈ ਕਿਸੇ ਦੇ ਵਿਰੋਧ ਵਿੱਚ ਬੋਲਦਾ ਹੈ। ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਸਿੰਘ ਸਾਹਿਬ ਦੇ ਰੁਤਬੇ ਨੂੰ ਛੋਟਾ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਉਹ ਬੜੇ ਮੰਦੇ ਸ਼ਬਦ ਬੋਲਦੇ ਹਨ। ਸਭ ਨੂੰ ਹੱਕ ਹੈ ਬੋਲਣ ਦਾ, ਪਰ ਇੰਨਾ ਮੰਦਾ ਨਾ ਬੋਲੋ ਕਿ ਚੋਟ ਲੱਗੇ। ਸਿੰਘ ਸਾਹਿਬ ਦਾ ਮੈਂ ਫਿਰ ਬੇਨਤੀ ਕਰਾਂਗਾ, ਸ੍ਰੀ akal takht sahib ਦੇ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਕੁਝ ਵੀ ਐਸਾ ਨਹੀਂ ਕਿਹਾ ਕਿ ਜਿਸ ਦੇ ਨਾਲ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਅਪਸ਼ਬਦ ਬੋਲੀਏ। ਉਹਨਾਂ ਨੇ ਜਿਹੜੀ ਗੱਲ ਆਖੀ, ਉਹ ਸਿੱਖ ਰਹਿਤ ਮਰਯਾਦਾ ਅਨੁਸਾਰ ਕਹੀ ਹੈ। ਜਦੋਂ ਕੋਈ ਆਪਣੀ ਰਚਨਾ ਗਾਉਂਦਾ ਹੈ, ਉਸ ਨੂੰ ਅਸੀਂ ਗੁਰੂ ਬਾਣੀ ਨਹੀਂ ਕਹਿ ਸਕਦੇ, ਭਗਤ ਬਾਣੀ ਨਹੀਂ ਕਹਿ ਸਕਦੇ। ਕਵੀਆਂ ਦੀ ਲਿਖੀ ਹੋਈ ਜਿਹੜੀ ਹੈ ਨਾ, ਗੁਰੂ ਉਸਤਤ ਵਿੱਚ ਜਿਹੜੀ ਜੋ ਵੀ ਲਿਖਿਆ ਉਹਨਾਂ ਨੇ, ਉਸ ਨੂੰ ਅਸੀਂ ਕਵਿਤਾ ਕਹਿ ਦਿੰਦੇ ਹਾਂ, ਉਸ ਨੂੰ ਅਸੀਂ ਗੀਤ ਕਹਿ ਦਿੰਦੇ ਹਾਂ। ਸੋ jassi ਜੀ ਨੇ ਦੋ ਗੀਤ ਗਾਏ ਸੀਗੇ ਗੁਰੂ ਉਸਤਤ ਵਿੱਚ, ਗੁਰੂ ਸਾਹਿਬਾਂ ਦੀ ਮਹਿਮਾ ਦੇ ਵਿੱਚ, gurbani ਨਹੀਂ ਹੈ। ਇੱਕ ਵਕਤ ਸੀ ਜਦੋਂ gurbani ਦੀ ਤਰਜ਼ ਤੇ gurbani ਵਾਂਗੂ ਲੋਕ ਜਿਹੜੇ ਸੀਗੇ ਨਾ, ਉਹ ਗੀਤ ਲਿਖਣ ਲੱਗ ਪਏ, ਕਵਿਤਾਵਾਂ ਲਿਖਣ ਲੱਗ ਪਏ, ਇੱਥੋਂ ਤੱਕ ਕਿ ਗੁਰੂ ਨਾਨਕ ਸਾਹਿਬ ਦਾ ਨਾਮ ਵੀ ਵਰਤਣ ਲੱਗ ਪਏ। ਤਾਂ ਹੀ ਤਾਂ ਗੁਰੂ ਸਾਹਿਬ ਨੇ ਫਿਰ ਉਸ ਵੇਲੇ ਹਦਾਇਤ ਕੀਤੀ ਸੀ ਕਿ ਉਹ ਬਾਣੀ ਕੱਚੀ ਹੈ, ਉਸ ਤੋਂ ਸੁਚੇਤ ਹੋ ਕੇ ਆਪਾਂ ਰਹਿਣਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਕਿਸੇ ਨੂੰ ਵੀ ਮੰਦਾ ਚੰਗਾ ਨਾ ਕਹੋ, ਉਸ ਵਿੱਚ ਕੋਈ ਕਸੂਰਵਾਰ ਨਹੀਂ। ਜੇ ਕੋਈ ਕਸੂਰਵਾਰ ਹਾਂ ਤਾਂ ਮੈਂ ਹਾਂ।
ਕਿਉਂਕਿ jassi ਨੂੰ ਮੈਂ ਮਜਬੂਰ ਕੀਤਾ ਗਾਉਣ ਵਾਸਤੇ। ਜੇ ਕੋਈ ਸਜ਼ਾ ਬਣਦੀ ਹੈ, ਮੈਨੂੰ ਤੁਸੀਂ ਸਜ਼ਾ ਦਿਓ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ। ਮੈਨੂੰ ਇਹ ਪਤਾ ਹੈ ਤੁਸੀਂ ਮੈਨੂੰ ਪਿਆਰ ਕਰਦੇ ਹੋ, ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਕਰਦੇ ਹੋ। ਜੇ ਮੈਨੂੰ ਸਜ਼ਾ ਦਿਓਗੇ ਤਾਂ ਉਸ ਨੂੰ ਮੈਂ ਪਿਆਰ ਵਿੱਚ ਹੀ ਲਵਾਂਗਾ। ਜੇ ਬਣਦੀ ਹੈ ਕੋਈ ਸਜ਼ਾ ਤਾਂ ਜ਼ਰੂਰ ਮੈਨੂੰ ਦਿਓ, ਪਰ ਕਿਸੇ ਨੂੰ ਵੀ ਮੰਦਾ ਚੰਗਾ ਨਾ ਕਹੋ। ਆਓ, ਮੈਂ ਇੱਕ ਬੱਚੀ ਹੈ ਜਿਸ ਨੇ ਮੀਡੀਆ ਦੇ ਵਿੱਚ ਕਿਹਾ, ਮੈਨੂੰ ਕੁਝ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ ਕਿ bhai harjinder singh ਨੇ ਇਸ ਤਰ੍ਹਾਂ ਕੀਤਾ, ਉਹ ਸਿਆਣਾ ਕੀਰਤਨੀਆ, ਇਹ ਕੀਰਤਨੀਆ, ਉਹ ਕੀਰਤਨੀਆ। ਮੈਂ ਤਾਂ ਕਦੇ ਵੀ ਆਪਣੇ ਆਪ ਨੂੰ ਸਿਆਣਾ ਕੀਰਤਨੀਆ ਨਹੀਂ ਕਿਹਾ, ਨਾ ਮੈਂ ਕੋਈ ਵੱਡਾ ਹਾਂ, ਮੈਂ ਤੇ ਸਧਾਰਨ ਜਿਹਾ ਕੀਰਤਨੀਆ ਹਾਂ। ਤਾਂ ਉਸ ਬੱਚੀ ਨੂੰ ਵੀ ਮੈਂ ਬੇਨਤੀ ਕਰਾਂ ਕਿ ਬੇਟਾ, ਜੇ ਤੁਹਾਨੂੰ ਵਾਕਿਆ ਹੀ ਪੰਥ ਦਾ ਦਰਦ ਹੈ, ਪੰਜਾਬ ਦਾ ਦਰਦ ਹੈ, ਤੇ ਆਓ ਮਿਲ ਕੇ ਆਪਾਂ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਪੰਜਾਬ ਦੀ ਬਿਖਰੀ ਹੋਈ ਜਿਹੜੀ ਸ਼ਕਤੀ ਹੈ, ਉਸ ਨੂੰ ਇਕੱਠਿਆਂ ਕਰਨ ਦੀ ਕੋਈ ਕੋਸ਼ਿਸ਼ ਕਰੀਏ।
ਮੈਂ ਕਦੀ ਵੀ dharmik ਜਾਂ ਰਾਜਨੀਤਿਕ ਮੁੱਦਿਆਂ ਤੇ ਕਦੀ ਨਹੀਂ ਬੋਲਦਾ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਵਿਚਾਰ ਹੁੰਦੇ ਨੇ, ਹਰੇਕ ਦੀ ਆਪਣੀ ਆਪਣੀ ਰਾਏ ਹੁੰਦੀ ਹੈ। ਭਾਈ ਸਾਹਿਬ bhai harjinder singh ਜੀ, ਉਹਨਾਂ ਦੀ ਵੀਡੀਓ ਜਦੋਂ ਮੈਂ ਦੇਖੀ ਤੇ ਮੈਨੂੰ ਲੱਗਿਆ ਕਿ ਮੈਨੂੰ ਵੀ ਬੋਲਣਾ ਚਾਹੀਦਾ। ਭਾਈ ਸਾਹਿਬ ਦਾ ਮੈਂ ਧੰਨਵਾਦ ਕਰਦਾ, ਭਾਈ ਸਾਹਿਬ ਨੇ ਸਾਰੀ ਗੱਲ ਆਪਣੇ ਤੇ ਲੈ ਲਈ, ਇਹ ਉਹਨਾਂ ਦਾ ਵੱਡਾਪਣ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਇੰਨਾ ਉਪਰਾਲਾ ਕਰ ਰਹੇ ਆ, ਇੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਇੰਨਾ ਵੱਡਾ ਉਪਰਾਲਾ ਕਰ ਰਹੇ ਆ, ਬੱਚਿਆਂ ਨੂੰ gurbani ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਸੇ ਵੀ ਹਰ ਹੀਲੇ ਵਸੀਲੇ ਉਹ ਲੋਕਾਂ ਨੂੰ ਜੋੜਨਾ ਚਾਹ ਰਹੇ ਆ। ਦੂਸਰਾ ਮੈਂ ਤਾਂ ਬੋਲਣਾ ਚਾਹ ਰਿਹਾ ਕਿ ਇਹ ਮਸਲਾ ਜਿਹੜਾ ਇਹ ਸਾਡੇ ਸਰਵਉੱਚ ਸਥਾਨ akal takht sahib ਦੇ ਨਾਲ ਜੁੜਿਆ ਹੋਇਆ। ਉੱਥੋਂ ਦੇ ਜਥੇਦਾਰ ਸਾਹਿਬ ਜਿਹੜੇ ਵੀ, ਕਿਉਂਕਿ akal takht sahib ਤੇ ਕੋਈ ਵੀ ਜਦੋਂ ਅਹੁਦੇਦਾਰ ਹੋਏਗਾ ਤੇ ਉਹਦੀ ਸਾਨੂੰ ਇੱਜ਼ਤ ਕਰਨੀ ਪਵੇਗੀ, ਕਿਉਂਕਿ ਸਾਡੇ ਕੋਲ ਸਥਾਨ ਹੀ ਇੱਕ ਹੈ, ਸਾਡੇ ਕੋਲ ਦੂਸਰਾ ਕੋਈ ਸਥਾਨ ਹੀ ਨਹੀਂ ਹੈਗਾ ਤੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਉਹਨਾਂ ਨੇ ਜੋ ਵੀ ਬੋਲਿਆ, ਮਰਿਆਦਾ ਅਨੁਸਾਰ ਜੋ ਬੋਲਿਆ, ਮਰਿਆਦਾ ਵਾਸਤੇ ਬੋਲਿਆ, ਉਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਪਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਭਾਈ ਸਾਹਿਬ ਨੇ ਵੀ ਇਹੀ ਬੇਨਤੀ ਕੀਤੀ ਕਿ ਤੁਸੀਂ ਉਹਨਾਂ ਨੂੰ ਮਾੜਾ ਚੰਗਾ ਨਾ ਕਹੋ ਕਿਸੇ ਨੂੰ। ਜਥੇਦਾਰ ਸਾਹਿਬ ਨੂੰ ਤੇ ਆਪਾਂ ਮਾੜਾ ਚੰਗਾ ਕਹਿਣਾ ਹੀ ਨਹੀਂ, ਕਿਉਂਕਿ ਆਪਾਂ ਆਪਣੇ ਘਰ 'ਚ ਲੜਾਈ ਨਹੀਂ ਪਾਉਣੀ। ਜੇ ਆਪਾਂ ਆਪਣੇ ਘਰ 'ਚ ਲੜਾਈ ਪਾ ਲਈ ਤਾਂ ਜਿਹੜੇ ਵੈਰੀ ਪਹਿਲਾਂ ਹੀ ਅੱਖਾਂ ਟੱਡ ਕੇ ਬੈਠੇ ਹੋਏ ਆ, ਡੇਰਿਆਂ ਵਾਲੇ, ਕਬਰਾਂ ਵਾਲੇ, ਇੱਧਰ ਉੱਧਰ ਸਾਰੇ ਜਿਹੜੇ ਲੋਕ ਚਾਹੁੰਦੇ ਆ ਕਿ ਸਿੱਖੀ ਦਾ ਪ੍ਰਚਾਰ ਨਾ ਹੋਵੇ, ਕਿਸੇ ਤਰੀਕੇ ਨਾਲ ਤੋੜਨਾ ਚਾਹੁੰਦੇ ਸਾਡੇ ਬੱਚਿਆਂ ਨੂੰ, ਉਹਨਾਂ ਨੂੰ ਹੋਰ ਸ਼ਹਿ ਮਿਲੇਗੀ। ਸੋ ਮੇਰੀ ਬੇਨਤੀ ਹੈ ਕਿ ਆਪਾਂ ਆਪਣੇ ਘਰ 'ਚ ਲੜਾਈ ਨਾ ਪਾਈਏ। ਜਥੇਦਾਰ ਸਾਹਿਬ ਜੋ ਵੀ ਹੁਕਮ ਕਰਨਗੇ ਆਪਾਂ ਉੱਥੇ ਉਹਨਾਂ ਵਾਸਤੇ ਹਾਜ਼ਰ ਹਾਂ ਹਮੇਸ਼ਾ। ਔਰ ਦੂਸਰਾ, ਕੁਝ ਲੋਕਾਂ ਦੇ ਜਿਹੜੇ ਕਮੈਂਟ ਨੇ ਉਹ ਭਾਵੇਂ ਮੇਰੀ ਫੇਵਰ 'ਚ ਕਮੈਂਟ ਨੇ, ਪਰ ਕੋਈ ਕੋਈ ਕਮੈਂਟ ਜਿਹੜੇ ਆ ਮੇਰੀ ਫੇਵਰ 'ਚ ਹੋਣ ਦੇ ਬਾਵਜੂਦ ਵੀ ਮੈਨੂੰ ਅੱਛੇ ਨਹੀਂ ਲੱਗੇ। ਜਿਵੇਂ ਇੱਕ ਭਾਈ ਸਾਹਿਬ ਨੇ ਲਿਖਿਆ ਕਿ jassi ਨੂੰ ਰੋਕੋਗੇ ਤੇ ਉਹ ਚਰਚ ਚਲਾ ਜਾਏਗਾ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੈਂ ਪੰਜਾਬ ਦੇ ਵਿੱਚ ਉੱਥੇ ਪੈਦਾ ਹੋਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਹੈ। ਔਰ ਸਾਡਾ ਇੰਨਾ ਵੱਡਾ ਇਤਿਹਾਸ, ਇੰਨਾ ਵੱਡਾ ਖਜ਼ਾਨਾ ਹੈ ਤੇ ਮੈਂ ਉਹ ਛੱਡ ਕੇ ਤੇ ਹੋਰ ਧਰਮਾਂ ਦੇ ਪਿੱਛੇ ਤੁਰਿਆ ਫਿਰਾਂ ਜਾਂ ਮੈਂ ਇੱਧਰ ਉੱਧਰ ਹੋਰ ਦਰਾਂ ਦੇ ਉੱਤੇ ਭਟਕਦਾ ਫਿਰਾਂ, ਮੇਰੀ ਬਦਕਿਸਮਤੀ ਹੈ। ਮੈਨੂੰ ਸੱਚੇ ਪਾਤਸ਼ਾਹ ਨੇ ਇੰਨੀ ਸਮਝ ਦਿੱਤੀ ਹੋਈ ਹੈ, ਇੰਨੀ ਪਕਿਆਈ ਦਿੱਤੀ ਹੋਈ ਹੈ ਕਿ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਹੀ ਜੁੜਿਆ ਰਵਾਂਗਾ। ਭਾਵੇਂ ਮੇਰੇ ਕੋਈ ਹਜ਼ਾਰਾਂ ਲੱਖਾਂ ਟੋਟੇ ਕਰ ਦੇ ਮੇਰੇ ਸਰੀਰ ਦੇ, ਮੈਂ ਤਾਂ ਵੀ ਇਸ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਜਾਵਾਂਗਾ, ਭਟਕਾਂਗਾ ਨਹੀਂ।
ਕਲਾਕਾਰ ਨੇ ਪੰਜਾਬ ਦੇ ਵਿੱਚ, ਪੰਜਾਬੀ ਦੇ ਕਲਾਕਾਰ ਜਿੰਨੇ ਵੀ ਨੇ, ਜਦੋਂ ਵੀ ਕਿਤੇ ਧਾਰਮਿਕ, ਮਤਲਬ ਜਦੋਂ ਵੀ ਕਿਤੇ ਉਹ ਵਿਆਹ ਦੇ ਵਿੱਚ ਵੀ ਪ੍ਰੋਗਰਾਮ ਕਰਦੇ ਨੇ ਜਾਂ ਕੋਈ ਸੱਭਿਆਚਾਰ, ਪਹਿਲਾ ਗਾਣਾ ਧਾਰਮਿਕ ਗਾਉਂਦੇ ਨੇ। ਚਾਹੇ ਉਹ ਜਿਨ ਕਲ ਰਾਖੀ ਮੇਰੀ ਸਰਦੂਲ ਸਿਕੰਦਰ ਜੀ ਗਾਉਂਦੇ ਸੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਇੱਥੋਂ ਸ਼ੁਰੂ ਕਰਦੇ ਸੀ। ਮੁਹੰਮਦ ਸਦੀਕ ਸਾਹਿਬ ਸ਼ੁਰੂ ਕਰਦੇ ਆ, ਕਲਗੀ ਵਾਲਿਆ ਤੈਨੂੰ ਨਮਸਕਾਰ ਕਰਦਾ, ਇਹ ਤੇ ਠੀਕ ਹੈ ਕਿ ਮੁਸਲਮਾਨ ਹਾਂ ਮੈਂ, ਨਾਲ ਉਹ ਕਹਿੰਦੇ ਨੇ ਭੀਖਮ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਹਰ ਇੱਕ ਕਲਾਕਾਰ ਦਾ ਇੱਕ ਧਾਰਮਿਕ ਗੀਤ ਵੀ ਹੈ, ਠੀਕ ਹੈ ਨਾ। ਜੇ ਤੁਹਾਨੂੰ ਧਾਰਮਿਕ ਗੀਤਾਂ ਦੀਆਂ ਕੈਸਟਾਂ ਵੀ ਆਉਂਦੀਆਂ ਜੀ ਕਲਾਕਾਰਾਂ ਦੀਆਂ, ਤੇ ਫਿਰ ਜੇ ਤੁਸੀਂ ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ। ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ kirtan ਨਹੀਂ ਉਹਦਾ। ਮੇਰੇ ਖਿਆਲ 'ਚ jassi ਦਾ ਇਹ ਆਇਆ ਵੀ ਹੋ ਕੇ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕੋਈ nihang singh ਜਥੇਬੰਦੀ ਤੋਂ ਹੈ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹਿ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੋ। shiromani ਕਮੇਟੀ ਨੂੰ ਕਰਨਾ ਚਾਹੀਦਾ, ਬਹੁਤ ਵੱਡਾ ਬਜਟ ਆ ਉਹਨਾਂ ਦਾ।
ਤੁਹਾਨੂੰ ਪਤਾ ਗਾਇਕ jassi ਦੇ ਕਿਹੜੇ ਧਾਰਮਿਕ ਗੀਤ ਤੋਂ ਇਹ ਵਿਵਾਦ ਉੱਠਿਆ? ਜੇ ਨਹੀਂ ਪਤਾ ਤਾਂ ਦੇਖੋ, ਆਹ ਉਹ ਗਾਣਾ ਸੀ ਜੋ ਗਾਇਕ jassi ਨੇ bhai harjinder singh ਹੋਣਾਂ ਦੇ ਪਿੰਡ ਰੱਖੇ ਸ਼ਹੀਦੀ ਦਿਹਾੜੇ ਸੰਬੰਧੀ ਸਮਾਗਮ ਵਿੱਚ ਗਾਇਆ।
ਸਾਰੇ ਜੱਗ ਦੀਆਂ ਅੱਖਾਂ ਦੇ ਉਤਾਰਿਓ, ਸਾਰੇ ਜੱਗ ਦੀਆਂ ਅੱਖਾਂ ਦੇ ਉਤਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸਾਰੇ ਜੱਗ ਦੀਆਂ ਅੱਖਾਂ ਦੇ ਉਤਾਰਿਓ। ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਮਾਤਾ ਗੁਜਰੀ ਸੁਣਾਉਂਦੀ ਬੈਠੀ ਲੋਰੀਆਂ। ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਮਾਤਾ ਗੁਜਰੀ ਸੁਣਾਉਂਦੀ ਬੈਠੀ ਲੋਰੀਆਂ। ਜਾਂਦੀ ਵਾਰੀ ਮੇਰੀ ਹਿੱਕੜੀ ਨੂੰ ਠਾਰਿਓ, ਜਾਂਦੀ ਵਾਰੀ ਮੇਰੀ ਹਿੱਕੜੀ ਨੂੰ ਠਾਰਿਓ।
ਅਖੀਰ ਵਿੱਚ ਦੇਖ ਲਓ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ nihang ਸਿੰਘਾਂ ਦੀ ਟੋਪੀ ਟੰਗਣ ਵਾਲੀ ਵੀਡੀਓ ਅਤੇ ਇਸ ਕਰਕੇ ਮੌਕੇ ਉੱਤੇ ਪੈਦਾ ਹੋਇਆ ਵਿਵਾਦ ਅਤੇ ਇਸੇ ਮੁੱਦੇ ਉੱਤੇ nancy grewal ਦੇ ਬੋਲ।
ਮੈਨੂੰ ਉਹ ਕਾਕਾ ਕਿੱਥੋਂ ਪੜ੍ਹ ਕੇ ਆਇਆ ਤੂੰ? ਮੈਨੂੰ ਦੱਸੀ ਮਾੜਾ ਜਿਹਾ, ਕੀ ਪੜ੍ਹ ਕੇ ਆਇਆ? ਇਹ ਕਿਉਂ ਉਤਾਰੀਆਂ ਟੋਪੀਆਂ ਤੁਸੀਂ?
ਆਹ ਤਾਂ ਛੱਡੋ ਜੀ।
ਯਾਰ ਨਹੀਂ ਟੋਪੀਆਂ ਨਹੀਂ, ਸ਼ਹੀਦਾਂ ਦੀ ਧਰਤੀ, ਫਿਰ ਇੱਥੇ ਆਉਣਾ ਮਨਾ ਕਰ ਦੋ ਸਾਰਿਆਂ ਨੂੰ।
ਨਹੀਂ, ਸ਼ਹੀਦਾਂ ਦੀ ਧਰਤੀ ਤੇ
ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ ਤੁਹਾਡੇ ਵਾਸਤੇ।
ਟੋਪੇ ਲੈ ਕੇ ਰੁਮਾਲ ਲੈ ਕੇ ਆਣਾ ਹੀ, ਰੁਮਾਲ ਲੈ ਕੇ। ਬਾਬਾ ਜੀ, ਤੁਸੀਂ ਆਪ ਸਰਦਾਰ ਹੋ, ਤੁਸੀਂ ਆਪ ਸੋਚੋ।
ਤੂੰ ਬੜਾ ਬਦਮਾਸ਼ ਆ ਗਿਆ।
ਤੁਸੀਂ ਆਪ ਉਹ ਕਰ ਰਹੇ ਹੋ ਜੀ, ਤੁਸੀਂ ਆਪ ਸਰਦਾਰ ਹੋ, ਆਪ ਸੋਚੋ ਜੀ।
ਉਹ ਜ਼ਬਰਦਸਤੀ ਨਹੀਂ ਕਰਨੀ ਹੁੰਦੀ ਕਿਸੇ ਨਾਲ।
ਤੁਸੀਂ ਆਪ ਦੇਖੋ ਕਰਨਾ ਪੈਂਦਾ ਜੀ।
ਜ਼ਬਰਦਸਤੀ ਨਹੀਂ ਕਰੀਦੀ ਹੁੰਦੀ।
ਜ਼ਬਰਦਸਤੀ ਨਹੀਂ ਹੈਗੀ ਇਹ।
ਹੋਰ ਕੀ ਹੈ ਇਹ?
ਤੁਸੀਂ ਆਪ ਸਰਦਾਰ ਹੋ, ਦੇਖੋ ਜੀ।
ਨਾ ਨਾ ਯਾਰ, ਸਰਦਾਰ ਆ ਜੋ ਮਰਜ਼ੀ ਆ, ਪਰ ਜ਼ਬਰਦਸਤੀ ਕਿਉਂ ਕਰ ਰਹੇ ਹੋ?
ਟੋਪੀਆਂ ਵਾਲੀ ਵੀਡੀਓ ਤਾਂ ਬਹੁਤ ਫੈਲ ਗਈ, ਜੋ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਵਸ ਚੱਲ ਰਿਹਾ ਸੀ ਤੇ ਕੁਛ nihang ਨਿਆਣਿਆਂ ਨੇ ਹਰ ਇੱਕ ਰਾਹ ਚੱਲਦੇ ਬੰਦੇ ਦੀ ਟੋਪੀਆਂ ਲਾਹ ਕੇ ਆਪਣੇ ਬਾਲੇ ਦੇ ਉੱਤੇ ਟੰਗੀਆਂ। ਕੀ ਤੁਹਾਨੂੰ ਪਤਾ ਨਹੀਂ ਹੈ ਤੁਸੀਂ ਟੋਪੀਆਂ ਪਾਈਆਂ? ਬਾਈ, ਸੜਕ ਤੇਰੇ ਬੁੜੇ ਦੀ ਨਹੀਂ ਸੀ। ਸੋ ਮੈਂ ਅੱਗੇ ਵੀ ਪੰਜਾਬ ਸਰਕਾਰ ਨੂੰ ਰਿਕੁਐਸਟ ਕੀਤੀ ਸੀ, ਇਹ ਨਿਹੰਗਾਂ ਵਾਸਤੇ ਕੋਈ ਪਾਠਸ਼ਾਲਾ, ਕੋਈ ਸਕੂਲ ਬਣਾਇਆ ਜਾਵੇ ਜਿੱਥੇ ਬਹੁਤ ਜ਼ਰੂਰੀ ਹੋ ਜੇ ਮੈਂਡੇਟੇਰੀਅਨ, ਠੀਕ ਹੈ, ਕਿ ਇਹਨਾਂ ਨੇ ਉੱਥੇ ਜਾ ਕੇ ਕਲਾਸਾਂ ਲੈਣੀਆਂ, ਇਹਨਾਂ ਨੂੰ ਐਟੀਕੇਟਸ, ਮੈਨਰਸ, ਕਿੱਦਾਂ ਸੁਸਾਇਟੀ ਵਿੱਚ ਰਹਿਣਾ, ਕਿੱਦਾਂ ਲੇਡੀਜ਼ ਨਾਲ ਰਿਸਪੈਕਟ ਨਾਲ ਗੱਲ ਕਰਨੀ ਆ, ਕਿੱਦਾਂ ਬੱਚਿਆਂ ਨਾਲ ਗੱਲ ਕਰਨੀ ਹੈ, ਕਿੱਦਾਂ ਬਜ਼ੁਰਗਾਂ ਨਾਲ ਗੱਲ ਕਰਨੀ ਹੈ, ਇਹ ਸਿਖਾਇਆ ਜਾਵੇ। ਸੋ ਇਹ ਛੋਟੀ ਛੋਟੀ ਉਮਰ 'ਚ ਘਰੋਂ ਭੱਜ ਜਾਂਦੇ ਆ ਕਿਉਂਕਿ ਪੜ੍ਹਨਾ ਚਾਹੁੰਦੇ ਨਹੀਂ, ਨਿਹੰਗਾਂ ਦੇ ਡੇਰਿਆਂ 'ਚ ਬਹਿ ਜਾਂਦੇ ਆ। ਉੱਥੇ ਤਾਂ ਮੈਨਰਸ ਸਿਖਾਏ ਨਹੀਂ ਜਾਂਦੇ, ਉੱਥੇ ਤੁਹਾਨੂੰ ਵੀ ਪਤਾ ਕਿ ਉੱਥੇ ਕੀ ਸਿਖਾਇਆ ਜਾਂਦਾ ਹੈ। ਸੋ ਬਹੁਤ ਸ਼ਰਮ ਦੀ ਗੱਲ ਆ, ਕਿਸੇ ਗ੍ਰੰਥ ਸਾਹਿਬ, ਕਿਤੇ ਕਿਤਾਬ 'ਚ ਨਹੀਂ ਲਿਖਿਆ ਕਿ ਕੋਈ ਬੰਦਾ ਟੋਪੀ ਪਾ ਕੇ ਗੁਰਦੁਆਰੇ ਨਹੀਂ ਜਾ ਸਕਦਾ। ਸੋ ਮੇਨ ਮਕਸਦ ਸਾਡਾ ਸਿਰ ਢੱਕਿਆ ਹੋਣਾ ਚਾਹੀਦਾ, ਚਾਹੇ ਉਹ ਰੁਮਾਲ ਨਾਲ, ਚਾਹੇ ਉਹ ਚੁੰਨੀ ਨਾਲ, ਚਾਹੇ ਉਹ ਟੋਪੀ ਨਾਲ।